ਠੀਕ ਆ ਤਾਂ ਹੈ, ਠੀਕ ਆ।
ਸੀ ਕਿ ਕੱਲ ਅਸੀਂ ਜਦੋਂ ਇਹ ਇਨਫੋਰਮੇਸ਼ਨ ਆਈ ਹੈ ਕਿ ਰਾਤ Sultanpur Lodhi ਅ, ਦਾਣਾ ਮੰਡੀ ਦੇ ਵਿੱਚ ਇੱਕ ਲਾਸ਼ ਮਿਲੀ ਹੈ। ਲਾਸ਼ ਦੀ ਪੂਰੀ ਸ਼ਨਾਖਤ ਕਰਨ ਤੋਂ ਬਾਅਦ ਪਤਾ ਲੱਗਿਆ ਕਿ ਇੱਕ ਬੰਦਾ ਹੈ ਹਨੀ ਕੁਮਾਰ, ਅ, ਜਿਹੜਾ ਕਿ Sultanpur Lodhi ਦੇ ਵਿੱਚ B J P Yuva Morcha ਦਾ ਪ੍ਰਧਾਨ ਵੀ ਹੈਗਾ, ਉਹਦੀ ਕਿਸੇ ਨੇ ਅ, ਬੜੀ ਬਰੂ ਮਤਲਬ ਹੱਤਿਆ ਕੀਤੀ, ਮਰਡਰ ਕੀਤਾ ਸੀ। ਫਿਰ ਜਦੋਂ ਸਾਰੀ ਇਨਵੈਸਟੀਗੇਸ਼ਨ ਸਾਡੀ ਪ੍ਰੋਗਰੈਸ ਕੀਤੀ ਤਾਂ ਰਾਤ ਦੇ ਵਿੱਚ ਕੱਲ ਅਸੀਂ ਅ, ਦੋ ਬੰਦੇ ਰਾਉਂਡ ਅਪ ਕੀਤੇ ਸੀ। ਉਹਦੇ ਵਿੱਚ ਮੈਂ ਕੱਲ ਵੀ ਤੁਹਾਨੂੰ ਦੱਸਿਆ ਹੈ ਕਿ ਇੱਕ ਬੰਦਾ ਕਨਿਕ ਹੈਗਾ, ਉਹਨੂੰ ਅਸੀਂ ਰਾਉਂਡ ਅਪ ਕੀਤਾ ਸੀ। ਪਰ ਸਾਡੀ ਜਿਹੜੀ Kapurthala ਪੁਲਿਸ ਦੀ ਟੀਮ ਹੈ, ਇਹਨਾਂ ਨੇ ਬੜੀ ਅ, ਵਧੀਆ ਤਰੀਕੇ ਸੇ ਸੀਆਈਏ ਔਰ ਡੀਐਸਪੀ Sultanpur Lodhi ਔਰ ਡੀਐਸਪੀ ਡੀ ਸਾਹਿਬ ਨੇ ਬੜੀ ਤ- ਤਰੀਕੇ ਨਾਲ ਇਹਨਾਂ ਨੂੰ ਰਾਉਂਡ ਅਪ ਕਰਕੇ ਵਿਦ ਇਨ ਫਿਊ ਆਵਰਸ ਅਸੀਂ ਸਾਰੇ ਬੰਦੇ ਮਰਡਰ ਦੇ ਰਾਉਂਡ ਅਪ ਕਰ ਲਏ ਹੈ। ਹੁਣ ਮੈਂ ਤੁਹਾਨੂੰ ਦੱਸ ਦੇਣਾ ਹੈ ਕਿ ਕਿਨ ਹਾਲਾਤਾਂ ਦੇ ਵਿੱਚ ਇਹ ਮਰਡਰ ਹੋਇਆ ਹੈ। ਅ, ਦੋ ਗਰੁੱਪ ਹੈ ਬੰਦਿਆਂ ਦੇ। ਅ, ਅ, ਇੱਕ ਗਰੁੱਪ ਹੈਗਾ ਹਨੀ ਕੁਮਾਰ ਹੈ, ਉਹਦੇ ਨਾਲ ਦੋ ਬੰਦੇ ਹੋਰ ਹੈ। ਦੂਜਾ ਗਰੁੱਪ ਹੈਗਾ ਕਾਰਤਿਕ, ਕਰਨ, ਗਰ- ਗਗਨ ਬਾਬਾ, ਅ, ਨਵੀਨ, ਗੌਤਮ, ਇਹ ਬੰਦੇ ਹੈ। ਪਹਿਲੇ ਇਹ ਸਾਰੇ ਬੰਦੇ ਇੱਕੋ ਹੀ ਕਮੇਟੀ ਦੇ ਵਿੱਚ ਰਾਮਲੀਲਾ ਦੇ ਵਿੱਚ ਕੰਮ ਕਰਦੇ ਸੀ, ਪਰ ਇਹਨਾਂ ਦੀ ਉੱਥੇ ਆਪਸ ਦੇ ਵਿੱਚ ਕਿਸੇ ਦੇ ਨਾਲ ਲੜਾਈ ਹੋਣ ਕਰਕੇ ਤੂੰ ਤੂੰ ਮੈਂ ਮੈਂ ਹੋ ਗਈ ਸੀ। ਤੋ ਪਰਸੋਂ ਜਦੋਂ ਇਹ ਹਨੀ ਕੁਮਾਰ ਔਰ ਇਹਦੇ ਦੋ ਹੋਰ ਸਾਥੀ ਅ, ਜਿਹੜੇ ਹੁਣ ਹਸਪਤਾਲ ਦੇ ਵਿੱਚ ਦਾਖਲ ਹੈ, ਇਹ ਉੱਥੇ ਅ, ਦਾਣਾ ਮੰਡੀ ਕੇ ਬਾਹਰ ਕਿਸੇ ਥਾਂ ਤੇ ਖੜੇ ਸੀ। ਜਦੋਂ ਇਹ ਇੱਕ ਕਾਰਤਿਕ ਔਰ ਗਗਨ ਬਾਬਾ ਇਹ ਸਾਰੇ ਇੱਥੋਂ ਗਏ ਹੈ ਤਾਂ ਉਹਨਾਂ ਨੇ ਇਹਨਾਂ ਨੂੰ ਲਲਕਾਰੇ ਮਾਰੇ ਹੈ ਔਰ ਥੋੜਾ ਬਹੁਤ ਲੜਾਈ ਹੋਈ ਹੈ ਇਹਨਾਂ ਦੀ। ਫਿਰ ਇਹ ਗਗਨ ਬਾਬਾ ਜਿਹੜਾ ਹੈਗਾ, ਇਹਨੇ ਆਪਣੀ ਕ੍ਰਿਚ ਕੱਟ ਕੇ ਨਾ, ਔਰ ਇਹ ਬੰਦੇ ਪਹਿਲੇ ਵੀ ਇਹਨਾਂ ਦੇ ਉੱਪਰ ਪਰਚੇ ਹੈਗੇ। ਇਹ ਗਗਨ ਬਾਬਾ ਜਿਹੜਾ ਹੈ, ਇਹਦੇ ਉੱਪਰ ਪਹਿਲੇ ਵੀ ਤਿੰਨ ਸੌ ਦੋ ਦੇ ਵਿੱਚ ਇਹ ਬਰੀ ਹੋਇਆ ਹੈ। ਸੋ ਇਹਦੇ ਉੱਪਰ ਇਹ ਗੱਡੀ ਦੇ ਵਿੱਚ ਆਪਣੇ ਹਥਿਆਰ ਹੀ ਰੱਖਦੇ ਹੈ। ਇਹਨਾਂ ਦੇ ਨਾਲ ਅਸੀਂ ਜੋ ਹੁਣ ਤੱਕ ਅਸੀਂ ਕਾਫੀ ਤੇਜ਼ਧਾਰ ਹਥਿਆਰ ਇਹਨਾਂ ਤੋਂ ਬਰਾਮਦ ਕੀਤੇ ਹੈ। ਇਹਨੇ ਆਪਣੀ ਇੱਕ ਕ੍ਰਿਚ ਕੱਟ ਕੇ ਉਹਦੇ ਹਾਰਟ ਦੇ ਵਿੱਚ ਮਾਰੀ ਹੈ, ਤਾਂ ਉਹਦੀ ਔਨ the spot death ਹੋਈ ਹੈ ਔਰ ਸਾਈਕਲ ਔਰ ਬਾਕੀ ਜੋ ਚੈਨੀ ਚੂਨੀ ਹੈ, ਉਸਸੇ ਉਹਦਾ ਗਲਾ ਵੀ ਮਤਲਬ ਬਾਂਧਾ ਹੈ। तो ਉੱਥੇ ਕਾਫੀ ਲੜਾਈ ਹੋਈ। ਲੜਾਈ ਕੇ ਬਾਅਦ ਇਹ ਫਰਾਰ ਹੋ ਗਏ। ਉੱਥੋਂ ਨਿਕਲ ਕੇ ਇਹ ਰਾਤੀ ਕਰੀਬ ਡੇਢ ਵਜੇ ਅ, ਪਹੁੰਚੇ ਹੈ, ਦ- ਫਗਵਾੜੇ ਪਹੁੰਚ ਗਏ। ਫਗਵਾੜੇ ਤੋਂ ਫਿਰ ਇਹਨਾਂ ਨੇ ਆਪਣੇ ਇੱਕ ਫਰੈਂਡ ਨੂੰ ਕਾਲ ਕੀਤਾ। ਫਰੈਂਡ ਨੂੰ ਕਾਲ ਕਰਕੇ ਫਿਰ ਇਹ ਜਲੰਧਰ ਅ, ਮਤਲਬ ਆਪਣੀ ਅ, ਲੁਕ ਛਿਪ ਕੇ ਇਹ ਉੱਥੇ ਰਹਿ ਰਹੇ ਸੀ। ਤੋ ਸਾਡੀ ਟੀਮ ਨੇ ਬੜੀ ਵਧੀਆ ਟੈਕਨੀਕਲ ਇਨਵੈਸਟੀਗੇਸ਼ਨ ਕਰਕੇ ਔਰ ਹਿਊਮਨ ਇੰਟੈਲੀਜੈਂਸ ਕਰਕੇ ਇਹਨਾਂ ਨੂੰ ਰਾਉਂਡ ਅਪ ਕੀਤਾ ਹੈ। ਹੁਣ ਅਸੀਂ ਸਾਰੇ ਅਕਿਊਜ਼ ਜਿਹੜੇ ਇਹਦੇ ਹੈ, ਉਹ ਰਾਉਂਡ ਅਪ ਕਰ ਲਏ ਹੈ। ਮੈਂ ਤੁਹਾਨੂੰ ਇਹਨਾਂ ਦੇ ਨਾਮ ਦੱਸ ਦੇਣੇ ਹੈ। ਕਾਰਤਿਕ ਉਰਫ ਕਾਈ, ਇਹ ਵੀ ਅ, Sultanpur Lodhi ਦਾ ਰਹਿਣ ਵਾਲਾ ਹੈ। ਮੁਹੱਲਾ ਸੈਦਾ। ਅ, ਗਗਨ ਉਰਫ ਬਾਬਾ, ਇਹ ਅ, ਅ, Sultanpur Lodhi ਦਾ ਰਹਿਣ ਵਾਲਾ ਹੈ, ਜਵਾਲਾ ਸਿੰਘ ਨਗਰ ਦਾ। ਤੀਜਾ ਬੰਦਾ ਹੈ ਕਰਨ ਉਰਫ ਬਿੱਲਾ, ਇਹ ਵੀ ਵਾਸੀ ਹੈ ਸਾਈ ਅ, ਇਹ ਵੀ Sultanpur Lodhi ਦਾ ਰਹਿਣ ਵਾਲਾ ਹੈ, ਗੌਤਮ ਔਰ ਨਵੀਨ। ਔਰ ਬਾਕੀ ਜਿਹੜੇ ਦੋ ਬੰਦੇ ਅਸੀਂ ਕੱਲ ਰਾਉਂਡ ਅਪ ਕੀਤੇ ਸੀ, ਉਹ ਵੀ ਇਹਨਾਂ ਦੇ ਨਾਲ ਹੈ। ਅ, ਇਹਨਾਂ ਤੋਂ ਅਸੀਂ ਇੱਕ ਗਰਾਰੀ, ਅ, ਇੱਕ ਕਿਰਚ, ਅ, ਦੋ ਦਾਤਰ ਔਰ ਇੱਕ ਸਵਿਫਟ ਕਾਰ P B forty-one D eight nine nine eight ਅਸੀਂ ਬਰਾਮਦ ਕੀਤੀ ਹੈ। ਤੋ ਅ, ਅ, ਸਾਡੀ ਪੁਲਿਸ ਟੀਮ ਦੀ ਅ, ਬੜੀ ਵਧੀਆ ਇਹ ਉਪਲਬਧੀ ਹੈ ਕਿ ਅਸੀਂ ਵਿਦਇਨ ਸੱਤ ਅੱਠ ਘੰਟੇ ਅਸੀਂ ਇਹ ਮਰਡਰ ਕੇਸ ਕੇ ਸਾਰੇ ਜਿਹੜੇ ਇਹ ਮੁਲਜ਼ਮ ਹੈ, ਇਹਨਾਂ ਨੂੰ ਅਰੈਸਟ ਕਰ ਲਿਆ ਹੈ।
ਬਿਲਕੁਲ। ਮੈਡਮ।